ਸਵਾਰੀਆਂ ਨਾਲ ਭਰੀ ਰੋਡਵੇਜ਼ ਦੀ ਬੱਸ ਦੇ ਵਿੱਚ ਉਸ ਵੇਲੇ ਚੀਕ ਚਿਹਾੜਾ ਪੈ ਗਿਆ ਜਦੋਂ ਇਹ ਬੱਸ ਪਲਟ ਗਈ। ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਸਮਰਾਲਾ ਦੇ ਵਿੱਚ ਦਾਖਲ ਹੋਣ ਸਮੇਂ ਮਾਛੀਵਾੜਾ ਰੋਡ ਤੇ ਪਲਟੀ। ਕੰਡਕਟਰ ਦੇ ਦੱਸਣ ਮੁਤਾਬਕ ਇਹ ਹਾਦਸਾ ਬੱਸ ਦੇ ਡਰਾਈਵਰ ਸਾਈਡ ਫਟਾ ਟੁੱਟਣ ਕਾਰਨ ਵਾਪਰਿਆ। ਬੱਸ ਦੇ ਵਿੱਚ ਪੈਂਤੀ ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਦੇ ਮਾਮੂਲੀ ਸੱਟਾਂ ਵੱਜੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸਵਾਰੀਆਂ ਨੂੰ ਸਮਰਾਲਾ ਹਸਪਤਾਲ ਦੇ ਵਿੱਚ ਇਲਾਜ ਲਈ ਪਹੁੰਚਾਇਆ ਗਿਆ।
ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ।
ਕੀ ਹੋਇਆ? ਕੀ ਹਾਦਸਾ ਹੋਇਆ?
ਤੇ ਰਸਤੇ 'ਚ ਬੱਸ ਦਾ ਐਕਸਲ ਥੱਲੋਂ ਟੁੱਟ ਗਿਆ ਜੀ ਤੇ ਉਹਦੇ ਕਰਕੇ ਬੱਸ ਮਤਲਬ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਤੇ ਉਹ ਬੱਸ ਪਲਟੀ ਮਾਰ ਗਈ ਤੇ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪਰਮਾਤਮਾ ਵੱਲੋਂ ਬਹੁਤ ਬਚਾਅ ਹੋ ਗਿਆ ਵਧੀਆ, ਮਤਲਬ ਵੀ ਕਿਸੇ ਨੂੰ ਮੇਜਰ ਸੱਟ ਨਹੀਂ ਆਈ, ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼, ਉਹ ਵੀ ਸੇਫ ਨੇ, ਵੀ ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ, ਵੀ ਮਤਲਬ ਠੀਕ ਨੇ ਬਿਲਕੁਲ, ਕੋਈ ਘਬਰਾਉਣ ਦੀ ਗੱਲ ਨਹੀਂ ਜੀ।
ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਟੁੱਟਣ ਕਾਰਨ?
ਹਾਂਜੀ, ਬ- ਬੱਸ ਦੇ ਥੱਲੇ ਉਹੀ ਦੱਸਦੇ ਆ ਕੰਡਕਟਰ ਨੇ।
ਕਿੰਨੇ ਕੁ ਵਜੇ?
ਸੋ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਜਿੰਨੀਆਂ ਸਵਾਰੀਆਂ ਸਵਾਰ ਸੀ, ਉਹਨਾਂ ਨੂੰ ਮਾਮੂਲੀ ਖਰੋਚਾਂ ਤੇ ਸੱਟਾਂ ਲੱਗੀਆਂ ਨੇ।
ਮੇਰਾ ਨਾਮ ਸਤੀਸ਼ ਕੁਮਾਰ ਜੀ, ਮੈਂ ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ, ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ।
ਤੇ ਇਹ ਕੀ ਹਾਦਸਾ ਹੋਇਆ ਜਿਹੜਾ ਹੋਇਆ ਅੱਜ?
ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸਮਰਾਲੇ ਵੱਲ ਨੂੰ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ, ਬੱਸ ਪਲਟ ਗਈ ਸੀਗੀ ਜੀ।
ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਨੇ ਵਿਭਾਗ ਦੇ ਅੰਦਰ?
ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ, ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਂਸਲ ਦੇ ਵਿੱਚੋਂ ਮੁਲਾਜ਼ਮਾਂ ਪਰਚੀ ਕੱਟਦਾ ਨੌਵੀਂ, ਉਹਦਾ ਫੋਨ ਆਇਆ ਸੀ, ਕਹਿੰਦੇ ਵੀ ਬੱਸ ਪਲਟ ਗਈ। ਮੈਂ ਉਸੇ ਟਾਈਮ ਚਲੇ ਗਿਆ, ਮੈਂ ਉੱਥੇ ਇਹ ਨਹੀਂ ਦੇਖਿਆ ਵੀ ਕੌਣ ਹੈ। ਮੈਂ ਉਸੇ ਟਾਈਮ ਜਿਹੜੇ ਪੇਸ਼ੈਂਟ ਸੀਗੇ, ਦੋ ਪੇਸ਼ੈਂਟ ਸੀ ਜ਼ਿਆਦਾ ਸਿੱਖ ਜੀ, ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ।
ਤੇ ਬਾਕੀ ਪੇਸ਼ੈਂਟ ਠੀਕ ਨੇ ਜੀ?
ਬਾਕੀ ਪੇਸ਼ੈਂਟ ਸੀ ਠੀਕ ਸੀਗੇ ਜੀ ਬਿਲਕੁਲ।
ਜਿਹੜੇ ਇੱਥੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਾਤ ਕਿਵੇਂ ਨੇ?
ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜ੍ਹਾ ਕੁ ਜੀ ਤੇ ਇੱਕ ਪੇਸ਼ੈਂਟ ਠੀਕ ਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਅੱਠ ਕੁ ਵਜੇ ਦਾ ਟਾਈਮ ਸੀਗਾ ਜੀ।
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਤੇ ਇੱਕ ਏਕਮਪ੍ਰੀਤ ਹੈਗੀ ਹੈ, ਹਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ, ਦ- ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ?
ਨਹੀਂ ਨਹੀਂ ਨਹੀਂ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਇੰਜਰੀ ਤਾਂ ਨਹੀਂ? ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ, ਠੀਕ ਹੈ।
ਖੈਰ, ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।